ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਚੈਨਲ ਨੂੰ ਮੇਰੇ ਵੀਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਲੱਗਦੇ ਬੈਲ ਬਟਨ ਨੂੰ ਦਬਾ ਕੇ ਆਲ ਸੈੱਟ ਕਰਨਾ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਅੱਜ ਦੀ ਆਪਣੀ ਵਿਜ਼ਿਟ ਪਿੰਡ ਨੌਸ਼ਹਿਰਾ ਚੌਧਰੀ ਵਾਲਾ, ਨੌਸ਼ਹਿਰਾ ਪੰਨੂਆਂ ਵੀ ਕਹਿ ਸਕਦੇ ਹਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ ਪੈਂਦੀ ਹੈ ਜੀ। ਬਾਈ ਪਲਵਿੰਦਰ ਦੇ ਫਾਰਮ ਤੇ ਪਹੁੰਚੇ ਆ, ਵਧੇਰੇ ਜਾਣਕਾਰੀ ਲੈ ਕੇ ਕਰਦੇ ਹਾਂ ਸਾਂਝੀ। ਧੰਨਵਾਦ ਸਾਰਿਆਂ ਦਾ, ਐਂਡ ਤੱਕ ਬਣੇ ਰਹੋ, ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਦਾ ਫਾਇਦਾ ਆ ਜੇ, ਕੋਈ ਆਪਣੀ ਖਰੀਦਦਾਰੀ ਕਰ ਸਕੇ। ਠੀਕ ਹੈ ਜੀ, ਨਰਕ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਜਿਹੜੀ ਕਰਿਆ ਕਰੋ ਫਰਜ਼ ਸਮਝ ਕੇ। ਤੇ ਲਓ ਜੀ, ਬਾਕੀ ਕਰਦੇ ਹਾਂ ਗੱਲਬਾਤ। ਇੱਕ ਦਾ ਤੋਰਾ ਫੇਰਾ ਤੁਹਾਨੂੰ ਸ਼ੁਰੂਆਤ ਕਰਦੇ ਹਾਂ ਜਰਸੀ ਤੋਂ, ਇੱਥੇ ਬੰਨ੍ਹ ਕੇ ਸਾਰੀ ਡਿਟੇਲ ਲਵਾਂਗੇ। ਇੱਕ ਤਰ੍ਹਾਂ ਪਹਿਲੋਂ ਆਪਾਂ ਚਲਾ ਕੇ ਮਾੜੀ ਮੋੜ ਤੁਹਾਨੂੰ ਵਿਖਾ ਦਿੰਨੇ ਆ। ਕੋਈ ਵੀ ਲੇਖਾ ਜੋਖਾ ਵੈੜ ਕਰਮਾਂ ਵਾਲੀ ਦਾ। ਮੈਂ ਨਾ ਜੀ ਕਿਆ ਗੱਲਾਂ ਕਰਦੇ ਜੀ, ਕਿੱਡੀ ਸੋਹਣੀ ਆ, ਫੱਬੀ ਰੱਬੀ ਆ, ਬੈਕਗ੍ਰਾਉਂਡ ਵੀ ਚੰਗੀ ਆ। ਠੀਕ ਹੈ ਜੀ, ਤੇ ਭਾਅ ਭੱਤੇ ਜਾਇਜ਼ ਤੋਂ ਜਾਇਜ਼ ਕੀਮਤ ਦੇ ਵਿੱਚ ਕਰਵਾਵਾਂਗੇ, ਬਣੇ ਰਹੋ ਐਂਡ ਤੱਕ ਜਰੂਰ। ਬਾਈ ਪਲਵਿੰਦਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੀ?
ਠੀਕ ਜੀ, ਵਧੀਆ, ਰੱਬ ਦੀ ਕਿਰਪਾ।
ਸਿਹਤਾਂ ਕਾਇਮ ਜੀ? ਸੋ ਕਿਰਪਾ ਚਾਹੀਦੀ ਜੀ।
ਹੋਰ ਸੁਣਾਓ?
ਚੜ੍ਹਦੀ ਕਲਾ, ਬਾਬੇ ਬੁੱਢੇ ਸਾਹਿਬ ਦੀ ਕਿਰਪਾ ਜੀ।
ਓਕੇ ਰਿਪੋਰਟਾਂ? ਵੇਖ ਗਿਆ ਮਾਲ?
ਹਾਂਜੀ ਹਾਂਜੀ, ਵੇਖ ਗਿਆ ਸਾਰਾ।
ਠੀਕ ਹੈ, ਐਡਰੈਸ ਕਰੀਏ ਨੋਟ।
ਐਡਰੈਸ ਨੌਸ਼ਹਿਰਾ ਪੰਨੂਆਂ, ਤਹਿਸੀਲ ਵੀ ਤਰਨਤਾਰਨ, ਜ਼ਿਲ੍ਹਾ ਵੀ ਤਰਨਤਾਰਨ।
ਪਿੰਡ, ਹਾਂ, Mobile number?
9915686553।
ਠੀਕ ਹੈ, ਅੱਜ ਦੋ ਪਸ਼ੂ ਆ।
ਦੋਵੇਂ ਆ।
ਵਾਹ ਜੀ ਵਾਹ। ਤੇ
ਉੜਦੇ ਵਾਂਗੂ ਹੀ ਹੋਈ ਜਾਣਗੇ, ਅੱਗੇ ਵਾਂਗੂ ਜਿੱਦਾਂ ਉੱਡੇ ਆ ਨਾ ਉਦਾਂ ਹੀ ਜਾਣਗੇ।
ਅੱਛਾ ਠੀਕ ਆ, ਸ਼ੁਰੂਆਤ ਕਰੀਏ ਝੋਟੀ ਤੋਂ। ਹਾਂ,
ਆ ਕੱਟੀ ਆ ਜੀ, ਕੱਟੀ ਜਿਹਨੂੰ ਕੱਟੀ ਜਾਂਦੇ ਆ।
ਦੂਜਾ ਸੂਆ, ਦੂਸਰਾ ਸੂਆ।
ਪਹਿਲਾ ਸੂਆ ਜੀ।
ਅੱਛਾ, ਤੇ ਮਗਰ ਹੀ ਕੱਟੀ।
ਹਾਂਜੀ ਹਾਂਜੀ, ਮਗਰ ਵੀ ਕੱਟੀ ਜੀ।
ਅੱਛਾ, ਪਹਿਲਾ ਤੇ ਦੂਜਾ ਹੋਊਗੀ, ਥਣਾਂ ਵੱਲੋਂ ਤੇ ਦੂਜਾ ਲੱਗਦੀ ਹਨਾ।
ਦੂਜਾ ਸੂਆ ਥਣਾਂ ਨੂੰ ਜਾਪਦੀ, ਆਪਾਂ ਚਲੋ ਕਹਿ ਨਹੀਂ ਸਕਦੇ, ਪਹਿਲਣ ਵੀ ਹੋ ਸਕਦੀ, ਦੂਜੇ ਨੂੰ ਵੀ ਹੋ ਸਕਦੀ ਆ।
ਸੱਜਣੋ, ਭਾਵੇਂ ਤੇ ਪਹਿਲੇ ਸੂਏ ਲਾ ਲਿਓ ਤੇ ਭਾਵੇਂ ਲਾ ਲਿਓ ਦੂਜੇ। ਠੀਕ ਹੈ ਜੀ, ਥਣ ਜਿਹੜਾ ਇਹ ਥਣ ਬਹੁਤ ਸੋਹਣਾ ਕਰਮ ਵਾਲੀ ਨੇ ਤਿਆਰ ਕੀਤਾ ਆ, ਥਣਾਂ ਤੋਂ ਤੇ ਲੱਗਦੀ ਜੇ ਦੂਸਰਾ ਸੂਆ ਹੀ।
ਤਾਂ ਤੁਹਾਨੂੰ
ਠੀਕ ਆ, ਤੇ ਚੰਗੀ ਸੋਹਣੀ ਆ, ਬਿੱਲੀ ਬੋਲੀ ਆ, ਨੀਲੀ ਰਾਵੀ ਦੇ ਵਿੱਚ ਖਿਆਲ ਰੱਖਦੀ ਆ। ਲਓ ਜੀ, ਤੋਰਾ ਤਾਰਾ ਕੱਟੀ ਦਾ ਚੰਗਾ। ਮੋੜ ਲਿਆ ਵੀਰੇ, ਲਾਇਓ ਲਾਇਓ।
ਆਹੋ ਲਿਆਂਦੀ ਸਹੀ ਆ ਵੀ।
ਤੇ ਲਓ ਜੀ, ਕਿਆ ਬਾਤ ਹੈ ਹਨਾ, ਬਿੱਲੀ ਮਣਕੀ ਅੱਖ ਦੇ ਵਿੱਚ ਅੱਖ ਵੀ ਆ ਗਈ ਆ, ਥਣ ਵੀ ਚੰਗਾ ਆ ਗਿਆ ਸੱਜਣੋ।
ਲਓ ਜੀ, ਬਾਕੀ ਸੋਹਣੀ ਆ ਝੋਟੀ ਜਿੰਨੀ ਵੀ ਆ, ਬੈਕਗਰਾਉਂਡ ਵੀ ਚੰਗੀ ਤਿਆਰ ਕੀਤੀ, ਖੂਬਸੂਰਤ ਕੀਤੀ ਆ। ਨਵੀਂ ਆ, ਦੋ ਸੂਏ ਪੀ ਕੇ ਵੀ ਜਿਹੜੀ ਨਾ ਗਾਂ ਖਰਚ ਕਰਨੀ ਹੋਊ ਤੇ ਬੜੇ ਆਰਾਮਦਾਰੀ ਨਾਲ ਖਰਚ ਹੁੰਦੀ ਆ। ਜੇ ਜਾ ਕੇ ਵੇਚ ਵੱਟ ਕਰਨੀ ਬੰਦ ਹੋ ਜੀ ਤੇ ਤਾਂ ਵੀ ਚੰਗਾ ਕਿ ਵੇਚ ਵੱਟ ਵੀ ਕਰ ਸਕੀਦੀ ਆ।
ਕੱਟੀ ਵੀ ਨੀਲੀ ਦੀ ਸੰਧੂ ਸਾਹਿਬ।
ਹਾਂ, ਕੱਟੀ ਵੀ ਨੀਲੀ 'ਚ ਆ ਗਈ, ਨਾਲ ਖਿਆਲ ਰੱਖਿਆ ਪੂਰਾ। ਮੈਂਹ ਵਰਗੀ ਜਿਹੋ ਜਿਹੀ ਮਾਂ ਏ, ਉਹੋ ਜਿਹੀ ਗਾਂ ਬੱਚੀ ਧੀ ਪਾਈ ਉਹਨੇ ਤੇ ਚੰਗੀ ਆ, ਸੋਹਣੀ ਆ। ਮਗਰੋਂ ਇੱਕ ਵਾਰ ਵਿਖਾ ਦਿਓ ਲਾ ਲੂ ਕੇ। ਲਓ ਜੀ, ਕਿਆ ਬਾਤ ਹੈ, ਬਹੁਤ ਸੋਹਣਾ ਅਡਰ ਕੁਆਲਿਟੀ ਹੈ ਨਾ ਕਰਮ ਵਾਲੀ ਨੇ ਤਿਆਰ ਕੀਤੀ ਆ। ਜੀਂਦੀ ਰਵੇ। ਤੇ ਗੱਲ ਦੁੱਧ ਦੀ ਕਰੀਏ ਬੌਲੇ ਦੀ, ਕਿੰਨਾ ਆਊ?
ਸੰਧੂ ਸਾਹਿਬ, ਕੋਈ ਧਾਰ ਨਾ ਮਾਰੇ।
ਅੱਛਾ।
10 ਲੀਟਰ ਦੁੱਧ ਤੇ ਹੈਗਾ ਹੀ ਹੈਗਾ, ਪਰ 9 ਦਿਨਾਂ।
9 ਦਿਨਾਂ?
ਹਾਂ, 9 ਲੀਟਰ ਦੁੱਧ ਦੇਣਾ।
ਸੂਈ ਕਿੱਦਣ ਦੀ ਹੋਊਗੀ? ਕਿੰਨੇ ਦਿਨਾਂ ਦੀ ਸੂਈ ਆ?
ਸੂਈ ਅੱਜ ਤੀਜੇ ਦਿਨ ਦੀ ਹੈ।
ਤੀਜਾ ਦਿਨ ਹੋ ਗਿਆ ਸੂਈ ਨੂੰ।
ਹਾਂਜੀ।
ਸੱਜਣੋ, ਤਿੰਨਾਂ ਦਿਨਾਂ ਦੀ ਸੂਈ ਆ ਹਨਾ, ਕੱਟੀ ਆ ਮਗਰ।
ਕੱਟੀ ਮਗਰ।
9 ਕਿਲੋ ਦੇ ਦੇਣੀ ਆ ਦੁੱਧ, ਭਾਵੇਂ ਕੋਈ 10 ਕਿਲੋ ਬੌਲਾ ਗਿਣ ਲੋ, ਦੁੱਧ ਗਿਣ ਲੋ, ਬਣ ਗਿਆ ਹਨਾ।
ਹਾਂਜੀ।
ਅੱਗੇ ਆ ਗਈ ਆਇਰਸ਼ਾਇਰ ਵਹਿੜ, ਕਿਆ ਖੂਬਸੂਰਤ ਆ। ਤੁਹਾਨੂੰ ਪਹਿਲੋਂ ਤੋਰਾ ਤਾਰਾ ਕਰਵਾਇਆ, ਫਿਰ ਕਰਵਾਉਣੇ ਆ। ਮਗਰ ਵੱਛੀ ਆ ਗਈ। ਇਹਦੇ ਬੌਲੇ ਦੀ ਗੱਲ ਕਰੀਏ ਕਿੰਨਾ?
ਬੌਲਾ ਸੰਧੂ ਸਾਹਿਬ, ਇਹਦੇ ਵੀ ਧਾਰ ਨਾ ਮਾਰੇ ਕੋਈ 15 ਲੀਟਰ ਹੋਊਗਾ।
ਠੀਕ ਆ, 14 ਤੇ ਦੇ ਦੇਣੀ?
14 ਦੇ ਦੇ ਦੋ ਭਾਵੇਂ, ਕੱਲ੍ਹ ਦੀ ਸੂਈ ਜੇ।
ਕੱਲ੍ਹ ਦੀ ਸੂਈ ਆ।
ਹਾਂ, ਕੱਲ੍ਹ ਦੀ ਸੂਈ।
ਤੋਰਾ ਕਰਵਾ ਦੇ ਚੈੱਕ ਭਰਾ। ਲਓ ਸੱਜਣੋ, 14 ਕਿਲੋ ਦੀ ਕੋਈ ਭਾਵੇਂ ਧਾਰ ਨਾ ਮਾਰੇ ਤੇ ਆਇਰਸ਼ਾਇਰ ਆ ਗਈ ਹੈ ਨਾ ਪਿਓਰ?
ਪਿਓਰ ਆਇਰਸ਼ਾਇਰ।
ਦੂਸਰਾ?
ਦੂਸਰੇ ਸੂਏ।
ਠੀਕ ਆ, ਦੂਸਰਾ ਸੂਆ ਤੇ ਨੋਕ ਵਾਲਾ ਥਣ। 14-15 ਕਿਲੋ ਬੌਲੇ ਤੋਂ ਸਟਾਰਟਿੰਗ ਕੀਤੀ, 20 ਕਿਲੋ ਦੁੱਧ ਤੋਂ ਨਹੀਂ ਸੱਜਣੋ ਇਹ ਜਾਂਦੀ ਆਇਰਸ਼ਾਇਰ। ਗਰਮੀ ਦਾ ਤੋਹਫਾ ਜੀ ਲਾਇਓ, ਜਿੰਨੀ ਕੁ ਆਪ ਆ ਓਨੀ ਅਡਰ ਕੁਆਲਿਟੀ ਜਿਹੜੀ ਇਹਨੇ ਤਿਆਰ ਕੀਤੀ ਹੋਈ ਆ। ਤੇ ਫੇਸ ਵੇਖੋ ਕਰਮ ਵਾਲੀ ਨੂੰ ਲੱਗਾ, ਵਾਹ ਜੀ ਵਾਹ। ਪਿਓਰ ਆਇਰਸ਼ਾਇਰ ਆ ਗਈ, ਥਣ ਬੜਾ ਸੋਹਣਾ ਨੋਕ ਵਾਲਾ ਤੇ ਚੰਗਾ ਅਡਰ ਕੁਆਲਿਟੀ ਤਿਆਰ ਕੀਤੀ ਆ। ਸੋਇਆ ਸਾਇਆ ਡੰਗਰ ਇੱਕ ਤਾਂ ਤੁਹਾਨੂੰ ਪਤਾ ਥੋੜਾ ਬਹੁਤਾ ਲੱਗਦਾ ਹੈ, ਬਾਕੀ ਚੰਗੀ ਆ, ਸੋਹਣੀ ਆ। ਕੱਲ੍ਹ ਦੀ ਸੂਈ ਹੋਈ ਆ ਤੇ 15 ਕਿਲੋ।
ਇੱਕ ਤੋਹਫਾ ਨਾਲ ਦੇਣਾ ਮੈਂ ਜਰਸੀ ਦਾ ਪਿਓਰ।
ਹਾਂ, ਵੱਛੀ।
ਪਿਓਰ ਜਰਸੀ ਯਾਰ, ਸ਼ਹਿਰ ਮਗਰ ਜੇ, ਵੱਛੀ ਮਗਰ ਆ।
ਵੱਛੀ ਆ ਗਈ ਹਨਾ?
ਹਾਂ, ਵੱਛੀ ਮਗਰ।
ਵੱਛੀ ਬੜੀ ਖੂਬਸੂਰਤ ਆ।
ਹਾਂ, ਵੱਛੀ ਆ ਵੇਖੋ, ਪੂਰੀ ਪਿਓਰ ਜਰਸੀ ਚ ਆਉਂਦੀ ਜੀ।
ਆ ਗਈ ਜੀ, ਆ ਗਈ। ਤੇ ਕਿੰਨੇ ਦੀ ਬਾਈ ਦੇ ਦੇਣੀ ਆਪਾਂ, ਮੁੱਲ ਕੀ ਕੀਤਾ?
ਇੰਨਾ ਕੀ ਕਰ।
ਅੱਛਾ।
ਮੰਗਣ ਨੂੰ ਮੈਂ 65 ਮੰਗੀ ਜਾਈਏ, ਪਰ 60 ਦੀ ਹਾਂ ਨਾ, ਕੋਈ ਵੀਰ ਧਾਰ ਤੰਗ ਨਾ ਕਰੇ।
ਠੀਕ। ਸੱਜਣੋ, 60,000 ਦੇ ਵਿੱਚ ਜੈਸ ਨੋ ਕਰਤੀ ਆ, ਮੇਲਾ ਲੁੱਟ ਲਿਓ। ਠੀਕ ਆ, ਜਿਹਨੇ ਲੁੱਟਣਾ, ਜਿਹਦੇ ਕਰਮਾਂ 'ਚ ਹੋਈ ਉਹਨੇ ਖੋਹ ਖੋਹ ਕੇ ਲੈ ਜਾਣੀ, ਕਿਉਂਕਿ ਵਹਿੜ ਚੰਗੀ ਆ, ਆਇਰਸ਼ਾਇਰ ਆ, ਬਹੁਤ ਘੱਟ ਮਿਲਦੀ ਆ। ਥਣ ਥੁਣ ਵੀ ਬੜਾ ਚੰਗਾ ਲੱਗਾ ਵਹਿੜ ਨੂੰ, ਨਾਲੇ ਬੌਲਾ ਚੰਗਾ ਏ। 15 ਪਲੱਸ ਤੋਂ ਜਿਹੜੀ ਚਾਲੂ ਹੋਈ ਆ ਤੇ 20 ਪਲੱਸ ਦੁੱਧ ਬੜੇ ਆਰਾਮ ਨਾਲ ਜਾਊ। ਝੋਟੀ ਵੀ ਚੰਗੀ ਆ, ਨਗੀਨਾ। ਖਰੀਦਦਾਰੀ।
ਸੰਧੂ ਸਾਹਿਬ, ਜੇ 25 ਨਾ ਦਿੱਤਾ ਇਹਨੇ ਤੇ ਕੀ ਦਿੱਤਾ?
ਨਹੀਂ, 20 ਤੋਂ ਤਾਂ ਨਹੀਂ ਮਰਦੀ।
ਨਹੀਂ ਸਰਦਾਰ ਜੀ, 25 ਲੀਟਰ ਦੀ ਗਰੰਟੀ ਵੀ ਮੈਂ ਦੇ ਦੂੰ, ਹੋਰ ਦੱਸੋ ਕੀ ਆਂਦੇ ਜੇ। ਅੱਜ ਤੋਂ 15 ਦਿਨਾਂ ਤੱਕ ਗਰੰਟੀ।
ਅਜੇ ਪਾਊ ਕੋਹ?
ਹਾਂ, ਮੈਂ ਕੱਲ੍ਹ ਸੂਈ ਆ, ਅਜੇ 15 ਲੀਟਰ ਬੌਲਾ ਹੀ ਆ।
ਚਲੋ 20 ਤੁਸੀਂ ਕਿਹਾ ਵਾ, 20 ਮੰਨ ਕੇ ਚੱਲ ਪਿਓ।
ਹਾਂ ਵੀ।
ਬਾਕੀ 25 ਲੀਟਰ ਦੀ ਤੇ ਗੱਲ ਹੀ ਛੱਡ ਦਿਓ, 25 ਨਾ ਕਰੇ, ਥਣ ਨੋਕ ਵਾਲਾ ਲੱਗਾ, ਚਵਾਈ ਬਹੁਤ ਸੋਹਣੀ।
ਬਾਕੀ ਵੀਰ ਸਾਂਭ ਦਾ ਮੁੱਲ ਹੁੰਦਾ।
ਸਾਂਭ ਦਾ ਮੁੱਲ ਜਿੰਨਾ
ਦੁੱਧ ਆ ਸਾਂਭ ਦਾ, ਜੇ ਕੋਈ ਪਾਊਗਾ ਤੇ ਚਲੋ, ਜੇ ਪਾਊਗਾ ਨਾ ਤੇ ਤੁਹਾਡੇ ਉੱਥੇ ਗਰੰਟੀ ਕੀ ਕਰੂਗੀ?
ਕੀ ਕਰੂਗੀ?
ਹਨਾ?
ਬਿਲਕੁਲ ਜੀ।
ਮੇਲਾ ਲੁੱਟਿਓ, ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।